ਆਪਣੇ ਤਹਿ ਦੇ ਡਿਪਾਰਟਮੈਂਟ ਦੇ ਰੇਟ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਐਕਚੁਅਲੀ ਆਪਣੇ ਪੁਲ ਬੰਦ ਹੋਣ ਕਰਕੇ ਨਾ ਟ੍ਰੈਫਿਕ ਕੰਟਰੋਲ ਨਹੀਂ ਹੋ ਰਿਹਾ। ਉਹ ਟ੍ਰੈਫਿਕ ਕਰਕੇ ਰੇਹੜੀਆਂ ਵਾਲਿਆਂ ਕਰਕੇ ਤੇ ਇੱਕ ਜਿਹੜੀ ਬਾਹਰ ਲੋਕਾਂ ਨੇ ਫੁੱਟਪਾਥ ਤੇ ਜਗ੍ਹਾ ਤੇ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਹੋਏ ਨੇ, ਉਹੀ ਅੱਜ ਕਲੀਅਰ ਕਰਾ ਰਹੇ ਹਾਂ।
ਸਰ, ਰੇੜੀਆਂ ਵੀ ਜਿਹੜੀ ਭਰਮਾਰ ਹੈ, ਕੀ ਕੀ ਖਾਲੀ ਕਰਾ ਰਹੇ ਹੋ ਉਹਨਾਂ ਨੂੰ ਤੱਕ?
ਇਹਨਾਂ ਦੀ ਮਤਲਬ ਜਿਹੜੀ ਫੁੱਟਪਾਥ ਤੋਂ ਅੱਗੇ ਜੋ ਜਗ੍ਹਾ ਘੇਰੀ ਹੋਈ ਲੋਕਾਂ ਨੇ, ਜਿਵੇਂ ਰੇਹੜੀ ਅੱਗੇ ਲਾਤੀ ਕਿਸੇ ਨੇ, ਕਿਸੇ ਨੇ ਦੁਕਾਨ ਅੱਗੇ ਰੇਹੜੀ ਲਾਤੀ, ਅਸੀਂ ਉਹ ਅੱਜ ਕਲੀਅਰ ਕਰਾ ਰਹੇ ਰਸਤਾ ਜੀ।
ਤਾਂ ਕਿੰਨੀ ਕੁ ਅੱਜ ਜਿਹੜੀ ਟ੍ਰੈਫਿਕ ਜਿਹੜੀ ਸਮੱਸਿਆ ਸੀ ਤੇ ਉਹਨੂੰ ਹੱਲ ਕਰਾਇਆ?
ਜੋ ਕਾਫੀ ਜ਼ਿਆਦਾ ਹੀ ਹੱਲ ਕਰਾਤਾ ਹੈ। ਜਿਵੇਂ ਫਰਨੀਚਰ ਵਾਲੇ ਬਾਹਰ ਫਰਨੀਚਰ ਲਾਈ ਜਾਂਦੇ ਸੀ ਤੇ ਰੇਹੜੀਆਂ ਵਾਲੇ ਨਜਾਇਜ਼ ਰੇਹੜੀਆਂ ਲਾਈਆਂ ਹੋਈਆਂ, ਅਸੀਂ ਕਲੀਅਰ ਕਰਾਤਾ ਕਾਫੀ ਰੋਡ।
ਸਮਾਨ ਵੀ ਕੋਈ ਕਬਜ਼ੇ 'ਚ ਲਿੱਤਾ ਹੈ?
ਹਾਂ, ਸਮਾਨ ਵੀ ਕਾਫੀ ਜ਼ਬਤ ਕੀਤਾ ਸੀ। ਹਾਂ, ਜਿਵੇਂ ਕਿ ਇਹਦਾ ਫਰਨੀਚਰ ਹੋ ਗਿਆ, ਕਿਸੇ ਦੇ ਬੋਰਡ ਹੋ ਗਏ ਜਾਂ ਕਿਸੇ ਦਾ ਕੋਈ, ਜਿਵੇਂ ਲੋਕਾਂ ਨੇ ਕਬਜ਼ੇ ਕਰਕੇ ਆਪਣੇ ਮੰਜੇ ਟੇਬਲ ਰੱਖੇ ਹੋਏ ਸੀ, ਉਹ ਜ਼ਬਤ ਕੀਤੇ। ਇਹ ਆਪਣੇ ਤਹਿ ਦੇ ਡਿਪਾਰਟਮੈਂਟ ਦੇ ਰੇਟ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਐਕਚੁਅਲੀ ਆਪਣੇ ਪੁਲ ਬੰਦ ਹੋਣ ਕਰਕੇ ਨਾ ਟ੍ਰੈਫਿਕ ਕੰਟਰੋਲ ਨਹੀਂ ਹੋ ਰਿਹਾ। ਉਹ ਟ੍ਰੈਫਿਕ ਕਰਕੇ ਰੇਹੜੀਆਂ ਵਾਲਿਆਂ ਕਰਕੇ ਤੇ ਇੱਕ ਜਿਹੜੀ ਬਾਹਰ ਲੋਕਾਂ ਨੇ ਫੁੱਟਪਾਥ ਤੇ ਜਗ੍ਹਾ ਤੇ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਹੋਏ ਨੇ, ਉਹੀ ਅੱਜ ਕਲੀਅਰ ਕਰਾ ਰਹੇ ਹਾਂ।
ਸਰ, ਰੇੜੀਆਂ ਵੀ ਜਿਹੜੀ ਭਰਮਾਰ ਹੈ, ਕੀ ਕੀ ਖਾਲੀ ਕਰਾ ਰਹੇ ਹੋ ਉਹਨਾਂ ਨੂੰ ਤੱਕ?
ਇਹਨਾਂ ਦੀ ਮਤਲਬ ਜਿਹੜੀ ਫੁੱਟਪਾਥ ਤੋਂ ਅੱਗੇ ਜੋ ਜਗ੍ਹਾ ਘੇਰੀ ਹੋਈ ਲੋਕਾਂ ਨੇ, ਜਿਵੇਂ ਰੇਹੜੀ ਅੱਗੇ ਲਾਤੀ ਕਿਸੇ ਨੇ, ਕਿਸੇ ਨੇ ਦੁਕਾਨ ਅੱਗੇ ਰੇਹੜੀ ਲਾਤੀ, ਅਸੀਂ ਉਹ ਅੱਜ ਕਲੀਅਰ ਕਰਾ ਰਹੇ ਰਸਤਾ ਜੀ।
ਤਾਂ ਕਿੰਨੀ ਕੁ ਅੱਜ ਜਿਹੜੀ ਟ੍ਰੈਫਿਕ ਜਿਹੜੀ ਸਮੱਸਿਆ ਸੀ ਤੇ ਉਹਨੂੰ ਹੱਲ ਕਰਾਇਆ?
ਜੋ ਕਾਫੀ ਜ਼ਿਆਦਾ ਹੀ ਹੱਲ ਕਰਾਤਾ ਹੈ। ਜਿਵੇਂ ਫਰਨੀਚਰ ਵਾਲੇ ਬਾਹਰ ਫਰਨੀਚਰ ਲਾਈ ਜਾਂਦੇ ਸੀ ਤੇ ਰੇਹੜੀਆਂ ਵਾਲੇ ਨਜਾਇਜ਼ ਰੇਹੜੀਆਂ ਲਾਈਆਂ ਹੋਈਆਂ, ਅਸੀਂ ਕਲੀਅਰ ਕਰਾਤਾ ਕਾਫੀ ਰੋਡ।
ਸਮਾਨ ਵੀ ਕੋਈ ਕਬਜ਼ੇ 'ਚ ਲਿੱਤਾ ਹੈ?
ਹਾਂ, ਸਮਾਨ ਵੀ ਕਾਫੀ ਜ਼ਬਤ ਕੀਤਾ ਸੀ। ਹਾਂ, ਜਿਵੇਂ ਕਿ ਇਹਦਾ ਫਰਨੀਚਰ ਹੋ ਗਿਆ, ਕਿਸੇ ਦੇ ਬੋਰਡ ਹੋ ਗਏ ਜਾਂ ਕਿਸੇ ਦਾ ਕੋਈ, ਜਿਵੇਂ ਲੋਕਾਂ ਨੇ ਕਬਜ਼ੇ ਕਰਕੇ ਆਪਣੇ ਮੰਜੇ ਟੇਬਲ ਰੱਖੇ ਹੋਏ ਸੀ, ਉਹ ਜ਼ਬਤ ਕੀਤੇ। ਉਹ ਜਗ੍ਹਾ ਘੇਰੀ ਹੋਈ ਲੋਕਾਂ ਨੇ, ਜਿਵੇਂ ਰੇਹੜੀ ਅੱਗੇ ਲਾਤੀ ਕਿਸੇ ਨੇ, ਕਿਸੇ ਨੇ ਦੁਕਾਨ ਅੱਗੇ ਰੇਹੜੀ ਲਾਤੀ, ਅਸੀਂ ਉਹ ਅੱਜ ਕਲੀਅਰ ਕਰਾ ਰਹੇ ਰਸਤਾ ਜੀ।
ਤਾਂ ਕਿੰਨੀ ਕੁ ਅੱਜ ਜਿਹੜੀ ਟ੍ਰੈਫਿਕ ਜਿਹੜੀ ਸਮੱਸਿਆ ਸੀ ਤੇ ਉਹਨੂੰ ਹੱਲ ਕਰਾਇਆ?
ਜੋ ਕਾਫੀ ਜ਼ਿਆਦਾ ਹੀ ਹੱਲ ਕਰਾਤਾ ਹੈ। ਜਿਵੇਂ ਫਰਨੀਚਰ ਵਾਲੇ ਬਾਹਰ ਫਰਨੀਚਰ ਲਾਈ ਜਾਂਦੇ ਸੀ ਤੇ ਰੇਹੜੀ ਵਾਲੇ ਨਜਾਇਜ਼ ਰੇਹੜੀਆਂ ਲਾਈਆਂ ਹੋਈਆਂ, ਅਸੀਂ ਕਲੀਅਰ ਕਰਾਤਾ ਕਾਫੀ ਰੋਡ।
ਸਮਾਨ ਵੀ ਕੋਈ ਕਬਜ਼ੇ 'ਚ ਲਿੱਤਾ ਹੈ?
ਹਾਂ, ਸਮਾਨ ਵੀ ਕਾਫੀ ਜ਼ਬਤ ਕੀਤਾ ਸੀ। ਹਾਂ, ਜਿਵੇਂ ਕਿ ਇਹਦਾ ਫਰਨੀਚਰ ਹੋ ਗਿਆ, ਕਿਸੇ ਦੇ ਬੋਰਡ ਹੋ ਗਏ ਜਾਂ ਕਿਸੇ ਦਾ ਕੋਈ, ਜਿਵੇਂ ਲੋਕਾਂ ਨੇ ਕਬਜ਼ੇ ਕਰਕੇ ਆਪਣੇ ਮੰਜੇ ਟੇਬਲ ਰੱਖੇ ਹੋਏ ਸੀ, ਉਹ ਜ਼ਬਤ ਕੀਤੇ। ਇਹ ਆਪਣੇ ਤਹਿ ਦੇ ਡਿਪਾਰਟਮੈਂਟ ਦੇ ਰੇਟ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਐਕਚੁਅਲੀ ਆਪਣੇ ਪੁਲ ਬੰਦ ਹੋਣ ਕਰਕੇ ਨਾ ਟ੍ਰੈਫਿਕ ਕੰਟਰੋਲ ਨਹੀਂ ਹੋ ਰਿਹਾ। ਉਹ ਟ੍ਰੈਫਿਕ ਕਰਕੇ ਰੇਹੜੀਆਂ ਵਾਲਿਆਂ ਕਰਕੇ ਤੇ ਇੱਕ ਜਿਹੜੀ ਬਾਹਰ ਲੋਕਾਂ ਨੇ ਫੁੱਟਪਾਥ ਤੇ ਜਗ੍ਹਾ ਤੇ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਹੋਏ ਨੇ, ਉਹੀ ਅੱਜ ਕਲੀਅਰ ਕਰਾ ਰਹੇ ਹਾਂ।
ਸਰ, ਰੇੜੀਆਂ ਵੀ ਜਿਹੜੀ ਭਰਮਾਰ ਹੈ, ਕੀ ਕੀ ਖਾਲੀ ਕਰਾ ਰਹੇ ਹੋ ਉਹਨਾਂ ਨੂੰ ਤੱਕ?
ਇਹਨਾਂ ਦੀ ਮਤਲਬ ਜਿਹੜੀ ਫੁੱਟਪਾਥ ਤੋਂ ਅੱਗੇ ਜੋ ਜਗ੍ਹਾ ਘੇਰੀ ਹੋਈ ਲੋਕਾਂ ਨੇ, ਜਿਵੇਂ ਰੇਹੜੀ ਅੱਗੇ ਲਾਤੀ ਕਿਸੇ ਨੇ, ਕਿਸੇ ਨੇ ਦੁਕਾਨ ਅੱਗੇ ਰੇਹੜੀ ਲਾਤੀ, ਅਸੀਂ ਉਹ ਅੱਜ ਕਲੀਅਰ ਕਰਾ ਰਹੇ ਰਸਤਾ ਜੀ।
ਤਾਂ ਕਿੰਨੀ ਕੁ ਅੱਜ ਜਿਹੜੀ ਟ੍ਰੈਫਿਕ ਜਿਹੜੀ ਸਮੱਸਿਆ ਸੀ ਤੇ ਉਹਨੂੰ ਹੱਲ ਕਰਾਇਆ?
ਜੋ ਕਾਫੀ ਜ਼ਿਆਦਾ ਹੀ ਹੱਲ ਕਰਾਤਾ ਹੈ। ਜਿਵੇਂ ਫਰਨੀਚਰ ਵਾਲੇ ਬਾਹਰ ਫਰਨੀਚਰ ਲਾਈ ਜਾਂਦੇ ਸੀ ਤੇ ਰੇਹੜੀਆਂ ਵਾਲੇ ਨਜਾਇਜ਼ ਰੇਹੜੀਆਂ ਲਾਈਆਂ ਹੋਈਆਂ, ਅਸੀਂ ਕਲੀਅਰ ਕਰਾਤਾ ਕਾਫੀ ਰੋਡ।
ਸਮਾਨ ਵੀ ਕੋਈ ਕਬਜ਼ੇ 'ਚ ਲਿੱਤਾ ਹੈ?
ਹਾਂ, ਸਮਾਨ ਵੀ ਕਾਫੀ ਜ਼ਬਤ ਕੀਤਾ ਸੀ। ਹਾਂ, ਜਿਵੇਂ ਕਿ ਇਹਦਾ ਫਰਨੀਚਰ ਹੋ ਗਿਆ, ਕਿਸੇ ਦੇ ਬੋਰਡ ਹੋ ਗਏ ਜਾਂ ਕਿਸੇ ਦਾ ਕੋਈ, ਜਿਵੇਂ ਲੋਕਾਂ ਨੇ ਕਬਜ਼ੇ ਕਰਕੇ ਆਪਣੇ ਮੰਜੇ ਟੇਬਲ ਰੱਖੇ ਹੋਏ ਸੀ, ਉਹ ਜ਼ਬਤ ਕੀਤੇ।